ਠੀਕ, ਇੰਨੀਆਂ ਤਾਰੀਫਾਂ ਬਹੁਤ।
ਭਾਜੀ, ਤੁਸੀਂ ਤੁਸੀਂ ਹੁਣੇ ਬੋਲਡ ਐਂਡ ਬਲੰਟ ਦੀ ਗੱਲ ਕਰ ਰਹੇ ਹੋ, ਤੁਸੀਂ ਹਰ ਮੁੱਦੇ ਤੇ ਖੁੱਲ੍ਹ ਕੇ ਬੋਲਦੇ ਹੋ। ਅਗਰ ਮੈਂ ਪੰਜਾਬ ਦੇ ਵਿੱਚ ਨਸ਼ਿਆਂ ਦੀ ਗੱਲ ਕਰਾਂ ਤਾਂ ਉਸ ਨੂੰ ਲੈ ਕੇ ਵੀ ਤੁਸੀਂ ਖੁੱਲ੍ਹ ਕੇ ਬੋਲੇ ਹੋ। ਸੋ ਤੁਸੀਂ ਮਤਲਬ ਆਪਣੀ ਤਰਫ ਤੋਂ ਕੀ ਕੋਸ਼ਿਸ਼ ਕਰਨਾ ਚਾਹੁੰਦੇ ਹੋ ਜਾਂ ਕੀ ਤੁਸੀਂ ਕਹਿਣਾ ਕਿ ਮਤਲਬ ਇੱਕ ਪਾਸੇ ਕਿ ਪੰਜਾਬ ਦਾ ਜਿਹੜਾ ਨਸ਼ਾ ਹੈਗਾ ਉਹ ਰੁਕ ਜਾਵੇ?
ਪੰਜਾਬ ਦਾ ਨਸ਼ਾ, ਦੇਖੋ ਪੰਜਾਬੀ ਜਿਹੜੇ ਨਾ ਇਹ ਬੜੇ ਇਮੋਸ਼ਨਲ ਲੋਕ ਨੇ, ਪਿਆਰ ਕਰਦੇ ਤੇ ਪਿਆਰ 'ਚ ਹੀ ਬਹਿ ਜਾਂਦੇ ਆ, ਜੇ ਕਿਸੇ ਦੇ ਖਿਲਾਫ ਹੁੰਦੇ ਫਿਰ ਖਿਲਾਫ ਹੀ ਹੋ ਜਾਂਦੇ ਆ, ਹਨਾ।
ਜੀ।
ਇਹ ਪੰਜਾਬ ਦੇ ਮਤਲਬ ਜਿੱਦਾਂ ਤੁਸੀਂ ਕਹਿ ਲਓ ਕਿ ਡੀ ਐਨ ਏ ਵਿੱਚ ਹੈਗਾ।
ਜੀ।
ਤੇ ਜਦੋਂ ਕੋਈ ਸਿੰਗਰ ਆਈਕਨ, ਮੈਂ ਇਕੱਲੇ ਨਸ਼ਿਆਂ ਤੇ ਨਹੀਂ ਬੋਲਦਾ, ਮੈਂ ਤੁਹਾਨੂੰ ਪਤਾ ਬਹੁਤ ਗੱਲਾਂ ਤੇ ਬੋਲਦਾ, ਪਿੱਛੇ ਜੀ ਕਬਰਾਂ ਦੇ ਖਿਲਾਫ ਵੀ ਬੋਲਿਆ ਵੀ ਬਿਨਾਂ ਆਈਡੀਓਲੋਜੀ ਤੋਂ ਨਾ ਕਿਸੇ ਨੂੰ ਮੰਨੋ।
ਜੀ।
ਜਦੋਂ ਸਾਡੇ ਕੋਲ ਇੰਨੇ ਵੱਡੇ ਵੱਡੇ ਗ੍ਰੰਥ ਨੇ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਸਾਡੇ ਕੋਲ ਨੇ, ਬਲੈਸਡ ਹਾਂ ਅਸੀਂ, ਤੇ ਉੱਥੇ ਵੀ ਮੈਂ ਬੋਲਿਆ ਕਿ ਨਹੀਂ ਕਰਨਾ ਚਾਹੀਦਾ। ਮੈਨੂੰ ਲੱਗਦਾ ਕਿ ਜਿਹੜੇ ਸਿੰਗਰਸ ਨੇ, ਜਿਨ੍ਹਾਂ ਨੂੰ ਲੋਕ ਮੰਨਦੇ ਆ, ਉਹਨਾਂ ਨੂੰ ਇਹੋ ਜਿਹੀਆਂ ਚੀਜ਼ਾਂ ਗਲੋਰੀਫਿਕੇਸ਼ਨ ਨਹੀਂ ਕਰਨੀ ਚਾਹੀਦੀ, ਕਿਉਂਕਿ ਉਹ ਜਦੋਂ ਉਹ ਗਲੋਰੀਫਿਕੇਸ਼ਨ ਕਰਦੇ ਆ ਤੇ ਚਾਹੇ ਦਸ ਬੰਦੇ ਵੀ ਉਹਨਾਂ ਦੇ ਪਿੱਛੇ ਲੱਗ ਕੇ ਉੱਥੇ ਚਲੇ ਗਏ, ਦਸ ਨੂੰ ਦੇਖ ਕੇ ਹੋਰ ਚਾਰ ਬੰਦੇ ਚਲੇ ਗਏ, ਔਰ ਅਸੀਂ ਮੈਂਟਲੀ ਵੀਕ ਹੋ ਜਾਂਦੇ ਹਾਂ। ਫਿਰ ਫਿਰ ਸਾਨੂੰ ਲੱਗਦਾ ਵੀ ਇੱਥੋਂ ਸਾਨੂੰ ਕੁਝ ਮਿਲਿਆ, ਹੋ ਸਕਦਾ ਕਿ ਕਿਸੇ ਦੀ ਵਧੀਆ ਕੰਮ ਹੋ ਜੇ, ਮਤਲਬ ਜਾ ਰਿਹਾ ਹੋਏ ਉਦੋਂ ਉਹਦੀ ਮਿਹਨਤ ਵੀ ਹੋਏ ਤੇ ਉਹ ਅਚਾਨਕ ਉਹਦਾ ਕੰਮ ਹੋ ਜੇ, ਲੋਕਾਂ ਨੂੰ ਲੱਗਣਾ ਇਹਦਾ ਵਧੀਆ ਕੰਮ ਇੱਥੇ ਹੋਇਆ। ਫਿਰ ਤੁਸੀਂ ਜੇ ਗਲੋਰੀਫਿਕੇਸ਼ਨ ਕਰ ਰਹੇ ਹੋ ਮੇਰਾ ਇੱਥੋਂ ਮੈਨੂੰ ਇਹ ਮਿਲ ਰਿਹਾ, ਤੇ ਤੁਸੀਂ ਇਹਦਾ ਮਤਲਬ ਗਲਤ ਰਿਪਰੈਜ਼ੈਂਟ ਕਰ ਰਹੇ ਹੋ। ਜਿੱਦਾਂ ਮਤਲਬ ਇੱਕ ਬੇਸੁਰੇ ਸਿੰਗਰ ਨੂੰ ਜੇ ਕੋਈ ਸਿੰਗਰ ਬੋਲੀ ਜਾਏ ਕਿ ਜੀ ਇਹ ਬਹੁਤ ਅੱਛਾ ਹੈ, ਬਹੁਤ ਅੱਛਾ ਹੈ, ਜਾਂ ਮਾਰਕੀਟ ਬੋਲੀ ਜਾਏ ਜਾਂ ਮੀਡੀਆ ਬੋਲੀ ਜਾਏ, ਤੇ ਇਹਦਾ ਗਲਤ ਰਿਪਰੈਜ਼ੈਂਟੇਸ਼ਨ ਹੈ, ਗਲਤ ਇੰਪੈਕਟ ਹੈ। ਤੇ ਮੈਂ ਕਹਿੰਦਾ ਕਿ ਨਸ਼ਿਆਂ ਦਾ, ਵਾਇਲੈਂਸ ਦਾ, ਬਦਮਾਸ਼ੀ ਦਾ ਜਾਂ ਕਿਰਦਾਰ ਦੀ ਹੀਨਤਾ ਦਾ ਪ੍ਰਦਰਸ਼ਨ ਸਿੰਗਰਾਂ ਨੂੰ ਨਹੀਂ ਕਰਨਾ ਚਾਹੀਦਾ। ਵਿਚਾਰਹੀਨ ਧਾਰਾ ਦਾ ਜਿਹੜਾ ਉਹ ਹੈ ਉਹ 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 ਜ਼ਿਆਦਾ ਪ੍ਰਮੋਟ ਨਹੀਂ ਕਰਨਾ ਚਾਹੀਦਾ। ਚੰਗੀਆਂ ਚੀਜ਼ਾਂ ਨੂੰ ਪ੍ਰਮੋਟ ਕਰੋ। ਸਾਡੇ ਕੋਲ ਬਹੁਤ ਭੰਡਾਰ ਹੈ, ਸਾਡੇ ਕੋਲ ਬਾਬਾ ਬੁੱਲੇ ਸ਼ਾਹ ਹੈ, ਸਾਡੇ ਕੋਲ ਵਾਰਿਸ ਸ਼ਾਹ ਹੈ, ਸਾਡੇ ਕੋਲ ਪੀਲੂ ਹੈ, ਸਾਡੇ ਕੋਲ ਹਾਸ਼ਿਮ ਸਾਦੀ ਸੱਸੀ ਹੈ, ਸਾਡੇ ਕੋਲ ਲੋਕ ਗੀਤਾਂ ਦਾ ਭੰਡਾਰ ਹੈ, ਸਾਡੇ ਕੋਲ ਬੜੇ ਚੰਗੇ ਚੰਗੇ ਵਧੀਆ ਵਧੀਆ ਸਿੰਗਰ ਨੇ ਜਿਨ੍ਹਾਂ ਨੂੰ ਅਸੀਂ ਹੀਰੋ ਬਹੁਤ ਵਧੀਆ ਵਧੀਆ, ਗੁਰੂ ਕਿੰਨੇ ਵੱਡੇ ਸਾਡੇ ਕੋਲ ਗੁਰੂ, ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਗੱਲ ਕਰੋ, ਗੁਰੂ ਸਾਹਿਬ ਕਿੰਨੀ ਵੱਡੀ ਪਰਸਨੈਲਿਟੀ ਸੀ। ਮਿਊਜ਼ਿਕ 'ਚ ਲੈ ਲਓ, ਸ਼ਾਇਰੀ 'ਚ ਲੈ ਲਓ, ਮਤਲਬ ਵਾਰੀਅਰ ਲੈ ਲਓ, ਵਿਦਵਤਾ ਲੈ ਲਓ, ਵਿਦਵਾਨ ਵੀ ਇੰਨੇ ਵੱਡੇ ਸੀਗੇ ਨਾ। ਸੋ ਮੈਂ ਉਸ ਕਰਕੇ ਬੋਲਦਾ ਹਾਂ ਕਿ ਮਤਲਬ ਜੇ ਨਸ਼ਿਆਂ ਦੀ ਤੁਸੀਂ ਗਲੋਰੀਫਿਕੇਸ਼ਨ ਕਰੋਗੇ, ਚਾਰ ਬੰਦੇ ਵੀ ਨਸ਼ੇ ਤੇ ਲੱਗ ਗਏ ਨਾ, ਤੇ ਇਹਦਾ ਮਤਲਬ ਤੁਸੀਂ ਇਨਸਾਨ ਨਹੀਂ ਹੋ ਵਧੀਆ ਨਾ। ਗਾਣਿਆਂ ਤੇ ਨੱਚਦੇ ਹੀ ਲੋਕ, ਗੁੜ ਨਾਲ ਇਸ਼ਕ ਮਿੱਠਾ ਤੇ ਵੀ ਨੱਚਦੇ, ਗੁੱਲਾਂ ਗੋਰੀਆਂ ਦੇ ਵਿੱਚ ਟੋਏ ਤੇ ਵੀ ਨੱਚਦੇ, ਦਿਲ ਲੱਗੀ ਤੇ ਵੀ ਨੱਚਦੇ, ਕੁੜੀ ਕੁੜੀ ਤੇ ਵੀ ਨੱਚਦੇ ਆ, ਸਿੱਖ ਲੈ ਤੋਰ ਪੰਜਾਬਣ ਦੀ ਤੇ ਵੀ ਨੱਚਦੇ ਆ, ਹਨਾ, ਦਲਜੀਤ ਦੇ ਗਾਣੇ ਤੇ ਵੀ ਸਾਰਿਆਂ ਤੇ ਨੱਚਦੇ ਆ। ਤਾਂ ਜ਼ਰੂਰੀ ਤਾਂ ਨਹੀਂ ਵੀ ਉਹ ਉਹ ਸਾਰੇ ਜਿਹੜੇ ਆ ਉਹ ਗਲੋਰੀਫਿਕੇਸ਼ਨ ਜਿਹੜੀ ਆ ਨਸ਼ਿਆਂ ਦੀ ਜਾਂ ਵੈਪਨਸ ਦੀ ਜਾਂ ਜਿਹੜੇ ਸਮਾਜ ਨੂੰ ਚੰਗੀ ਸੇਧ ਨਾ ਦੇਣ, ਉਹਨਾਂ ਦੀ ਗਲੋਰੀਫਿਕੇਸ਼ਨ ਦੀ ਜ਼ਰੂਰਤ ਨਹੀਂ ਹੈ।